ਬਠਿੰਡਾ ਸ਼ਹਿਰੀ ਵਿਕਾਸ ਕਰਨ ਵਾਲੀ authority, Punjab urban development authority, ਜਿਸ ਨੂੰ ਪੁੱਡਾ ਕਿਹਾ ਜਾਂਦਾ ਹੈ, ਵੱਲੋਂ ਪੰਜਾਬ ਭਰ ਦੇ ਵਿੱਚ ਹੋ ਰਹੀਆਂ ਉਸਾਰੀਆਂ ਦੀ ਪਰਮਿਸ਼ਨ ਦਿੰਦਾ ਹੈ। ਇਹ ਕੇਵਲ ਕੱਲਾ ਸ਼ਹਿਰੀ ਖੇਤਰ 'ਚ ਹੀ ਨਹੀਂ, ਹੁਣ ਇਸ ਦਾ ਅਧਿਕਾਰ ਪੇਂਡੂ ਖੇਤਰਾਂ ਤੇ ਨੈਸ਼ਨਲ ਹਾਈਵੇਜ਼ ਦੇ ਉੱਤੇ ਵੀ ਹੈ। ਪੁੱਡਾ ਵੱਲੋਂ ਹਾਲ ਹੀ ਵਿੱਚ ਤਿੰਨ ਜੂਨ ਨੂੰ ਇੱਕ ਪੱਤਰ ਨੰਬਰ ਤੀਹ ਸੌ ਬਾਰਾਂ ਸੰਨ ਦੋ ਹਜ਼ਾਰ ਪੱਚੀ ਰਾਹੀਂ ਐਸਐਸਪੀ ਨੂੰ ਚਿੱਠੀ ਲਿਖ ਕੇ ਕਿਹਾ ਗਿਆ ਹੈ ਕਿ ਇਸ ਬਾਬਾ ਫਰੀਦ ਗਰੁੱਪ ਦੇ ਪ੍ਰਬੰਧਕਾਂ ਦੇ ਖਿਲਾਫ ਇੱਕ ਮਾਮਲਾ ਦਰਜ ਕੀਤਾ ਜਾਵੇ। ਇਹ ਮਾਮਲਾ ਗੈਰ ਉਸਾਰੀ ਨਾਲ ਜੁੜਿਆ ਹੋਇਆ ਹੈ, ਕਿਉਂਕਿ ਪਹਿਲਾਂ ਵੀ ਬਾਬਾ ਫਰੀਦ ਗਰੁੱਪ ਆਫ ਇੰਸਟੀਚਿਊਟ ਦੇ ਖਿਲਾਫ ਇੱਕ ਸੁਣਵਾਈ ਪੁੱਡਾ ਦੇ ਉੱਚ ਅਧਿਕਾਰੀਆਂ ਕੋਲ ਚੰਡੀਗੜ੍ਹ ਵਿਖੇ ਚੱਲ ਰਹੀ ਹੈ। ਸੰਸਥਾ ਦੇ ਡਾਇਰੈਕਟਰ ਹਰਪਾਲ ਸਿੰਘ ਨਾਲ ਅਸੀਂ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵਾਰ ਇਹ ਕਾਰਵਾਈ ਰੁਕਵਾ ਦਿੱਤੀ ਹੈ। ਦੱਸਣਾ ਬਣਦਾ ਹੈ ਕਿ ਉਪਰੋਕਤ ਚਿੱਠੀ ਤੇ ਹੋਣ ਵਾਲੀ ਕਾਰਵਾਈ ਜਿਹੜੀ ਫਿਲਹਾਲ ਇੱਕ ਵਾਰੀ ਡਾਇਰੈਕਟਰ ਦੇ ਕਹਿਣ ਮੁਤਾਬਕ ਰੁਕ ਗਈ ਹੈ, ਪਰ ਸਰਕਾਰੀ ਅਧਿਕਾਰੀ ਕੁਝ ਹੋਰ ਹੀ ਕਹਿੰਦੇ ਨੇ। ਇਹ ਵੀ ਦੱਸਣਾ ਬਣਦਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਇੱਥੇ ਇੱਕ ਸੱਭਿਆਚਾਰਕ ਸਮਾਗਮ ਹੋਇਆ ਸੀ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕਰਨੀ ਸੀ, ਪਰ ਉਹਨਾਂ ਦੀ ਸਿਹਤ ਨਾਸਾਜ਼ ਹੋਣ ਕਰਕੇ ਪੰਜਾਬ ਦੇ ਦੋ ਅਹਿਮ ਮੰਤਰੀ ਜਿਹੜੇ ਨੇ ਉਹ ਇੱਥੇ ਪੁੱਜੇ। ਇਹ ਵੀ ਦੱਸਣਾ ਬਣਦਾ ਕਿ ਸਮੇਂ-ਸਮੇਂ ਤੇ ਇਸ ਸੰਸਥਾ ਦੀਆਂ ਨਜ਼ਦੀਕੀਆਂ ਸੱਤਾਧਾਰੀਆਂ ਨਾਲ ਹਮੇਸ਼ਾ ਹੀ ਰਹੀਆਂ ਨੇ, ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ। ਸਾਰੇ ਮਾਮਲੇ ਦੇ ਉੱਤੇ ਜਦੋਂ ਅਸੀਂ ਗੱਲਬਾਤ ਪੁੱਡਾ ਦੇ ਏਸੀਏ ਡਾਕਟਰ ਨਰਿੰਦਰ ਨਾਲ ਬਠਿੰਡਾ ਵਿਖੇ ਕੀਤੀ ਤਾਂ ਉਹਨਾਂ ਨੇ ਇਹ ਕਿਹਾ। ਅਕਸਰ ਤੁਹਾਨੂੰ ਪਤਾ ਹੈ ਕਿ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਜਿਹੜੀ ਉਹ ਕੱਲੀ ਸ਼ਹਿਰਾਂ ਦੇ ਵਿੱਚ ਹੀ ਨਹੀਂ, ਪਿੰਡਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਾਂ ਜੀਟੀ ਰੋਡ ਦੇ ਉੱਤੇ ਜਿਹੜੀ ਕੋਈ ਉਸਾਰੀ ਹੁੰਦੀ ਹੈ, ਉਸ ਦੇ ਉੱਤੇ ਵੀ ਨਿਗਰਾਨੀ ਕਰਦੀ ਹੈ। ਸੋ ਕਈ ਲੋਕਾਂ ਨੂੰ ਇਹ ਵਹਿਮ ਹੁੰਦਾ ਹੈ ਕਿ ਅਸੀਂ ਸ਼ਹਿਰ ਦੀ ਹਦੂਦ ਦੇ ਵਿੱਚ ਨਹੀਂ ਆਉਂਦੇ ਤੇ ਉਹ ਮਨਮਰਜ਼ੀਆਂ ਨਾਲ ਉਸਾਰੀ ਕਰਦੇ ਨੇ। ਅਜਿਹਾ ਹੀ ਮਾਮਲਾ ਇੱਕ ਬਠਿੰਡੇ ਦੇ ਵਿੱਚ ਆਇਆ, ਜਿੱਥੇ ਇੱਕ ਐਜੂਕੇਸ਼ਨ ਅਦਾਰਾ ਜਿਹੜਾ ਉਹ ਆਪਣੀ ਮਨਮਰਜ਼ੀ ਦੇ ਨਾਲ ਉਸਾਰੀਆਂ ਕਰ ਰਿਹਾ ਸੀ, ਤਾਂ ਇੱਕ ਚਿੱਠੀ ਲਿਖੀ ਜਾਂਦੀ ਹੈ ਜਿਹਦਾ ਪੱਤਰ ਨੰਬਰ ਹੈ ਤੀਹ ਸੌ ਬਾਰਾਂ, ਛੇਵੇਂ ਮਹੀਨੇ ਦੇ ਵਿੱਚ ਐਸਐਸਪੀ ਬਠਿੰਡਾ ਨੂੰ। ਉਸ ਸੰਬੰਧੀ ਅਸੀਂ ਡਾਕਟਰ ਨਰਿੰਦਰ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਏਸੀਏ ਨੇ ਪੁੱਡਾ ਦੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਡਾਕਟਰ ਸਾਹਿਬ, ਕੀ ਚਿੱਠੀ ਲਿਖੀ ਹੈ ਜੀ, ਇਹਦਾ ਬੈਕਗ੍ਰਾਉਂਡ ਕੀ ਹੈ, ਇਹਦੇ ਵਿੱਚ ਕੀ ਕੁਝ ਪਾਇਆ ਗਿਆ ਜੀ?
ਇਹ ਇੱਕ ਉਸਾਰੀ ਹੋ ਰਹੀ ਸੀ, ਜਿਹੜੀ ਕਿ ਅਣਅਧਿਕਾਰਤ ਉਸਾਰੀ ਸੀ। ਸਾਡੀ ਰੈਗੂਲੇਟਰੀ ਡਿਵੀਜ਼ਨ ਹੁੰਦੀ ਆ, ਉਹਨਾਂ ਨੇ ਜਾ ਕੇ ਚੈੱਕ ਕੀਤਾ ਸੀਗਾ, ਤਾਂ ਉਹਦਾ ਹਲੇ ਕੋਈ ਵੀ ਪਰਮਿਸ਼ਨ ਸਾਡੇ ਕੋਲ ਨਹੀਂ ਪਹੁੰਚੀ ਸੀਗੀ। ਇਸ ਬਾਬਤ ਅਸੀਂ ਉਹਨਾਂ ਨੂੰ ਇੱਕ ਨੋਟਿਸ ਕੱਟਿਆ ਕਿ ਤੁਹਾਡੀ ਅਣਅਧਿਕਾਰਤ ਉਸਾਰੀ ਹੈ, ਤੇ ਉਹਨਾਂ ਨੇ ਸਾਡੇ ਕੋਲ ਅਪਲਾਈ ਕੀਤਾ। ਅਪਲਾਈ ਕਰਨ ਤੋਂ ਪਹਿਲਾਂ ਉਹਨਾਂ ਦੀ ਕੁਛ ਉਸਾਰੀ ਹੋ ਚੁੱਕੀ ਸੀ। ਅਸੀਂ ਉਹਦੀ ਕੰਪਾਊਂਡਿੰਗ ਕੀਤੀ ਕਿ ਇਹ ਕੰਪਾਊਂਡਿੰਗ ਫੀਸ ਤੁਹਾਨੂੰ ਜਮ੍ਹਾਂ ਕਰਾਉਣੀ ਪਵੇਗੀ, ਜਿਹੜੀ ਉਹ ਨਹੀਂ ਜਮ੍ਹਾਂ ਕਰਾ ਰਹੇ ਸੀ। ਇਸ ਬਾਬਤ ਫਿਰ ਅਸੀਂ ਉਹਨਾਂ ਦੇ ਅਗੇਂਸਟ ਲਿਖ ਕੇ ਭੇਜ ਦਿੱਤਾ ਕਿ ਇਹਦੇ ਤੇ ਐਫ ਆਈ ਆਰ ਦਰਜ ਕੀਤੀ ਹੈ।
ਇਹ ਕਿਹੜਾ ਅਦਾਰਾ ਸੀਗਾ ਜੀ? ਕਿੰਨੀ ਕੁ ਕੰਪਾਊਂਡਿੰਗ ਫੀਸ ਇਹਦੀ ਹੈਗੀ ਹੈ ਤੇ ਅੱਗ- ਜਿਹੜਾ ਹੈਗਾ ਕਿ ਕੀ ਉਸਾਰੀ ਕਿੰਨੀ ਕੁ ਥਾਂ ਦੇ ਉੱਤੇ ਹੋ ਰਹੀ ਸੀਗੀ? ਇਹ ਦਿਉਣ ਪਿੰਡ 'ਚ ਹੋ ਰਹੀ ਸੀ ਜਾਂ ਕਿੱਥੇ ਹੋ ਰਹੀ ਸੀ?
ਇਹ ਜੀ ਬਾਬਾ ਫਰੀਦ ਯੂਨੀਵਰਸਿਟੀ ਸੀ, ਜਿਹੜੀ ਕਿ ਦਿਉਣ ਪਿੰਡ ਮੁਕਤਸਰ ਰੋਡ ਦੇ ਉੱਪਰ ਹੋ ਰਹੀ ਸੀ, ਤੇ ਅ, ਰਕਬੇ ਬਾਰੇ ਮੈਨੂੰ ਟੋਟਲ ਨਹੀਂ ਪਤਾ ਕਿੰਨਾ ਸੀਗਾ, ਬਟ ਇਹਦੀ ਜਿਹੜੀ ਕੰਪਾਊਂਡਿੰਗ ਫੀਸ ਸੀ ਉਹ ਅਰਾਊਂਡ ਪਚਵੰਜਾ ਲੱਖ ਬਣਦੀ ਸੀ।
ਜੀ, ਸੋ ਪਚਵੰਜਾ ਲੱਖ ਕੰਪਾਊਂਡਿੰਗ ਫੀਸ ਜਿਹੜੀ ਆ ਉਹ ਬਣੀ ਹੈ। ਇਹ ਨਾ ਭਰਨ ਕਰਕੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸੇ ਰਿਪੋਰਟ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਤੁਹਾਨੂੰ ਹੋਰ ਜਾਣਕਾਰੀ ਦੇ ਰਹੇ ਹਾਂ।